ਸਤਿ ਸ੍ਰੀ ਅਕਾਲ ਦੋਸਤੋ, Kabaddi ਹਾਈਲਾਈਟਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ Kabaddi ਫਾਈਨਲ ਰਿਜ਼ਲਟਾਂ ਦੀ ਵੀਡੀਓ। ਪਹਿਲੇ Kabaddi ਕੱਪ ਦੀ ਗੱਲ ਕਰੀ ਤਾਂ Kabaddi ਕੱਪ ਚੌਂਹਠ ਪਟਿਆਲਾ ਵਿੱਚ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ ਇਕੱਤੀ ਹਜ਼ਾਰ, ਦੂਜਾ ਇਨਾਮ ਇੱਕੀ ਹਜ਼ਾਰ ਸੀ। ਇੱਥੇ ਫਾਈਨਲ ਮੈਚ ਕਰੀਮਪੁਰ ਚਾਵਲਾ ਵਰਸਸ ਦੁਤਾਲ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਦੁਤਾਲ ਰਹੀ ਤੇ ਸੈਕੰਡ ਕਰੀਮਪੁਰ ਰਹੀ। ਤੇ ਬੈਸਟਾਂ ਦੀ ਗੱਲ ਕਰੀ ਤਾਂ ਹਰਜੀਤ ਤੇ ਸਿੱਬੂ ਬੈਸਟ ਜਾਫੀ ਰਹੇ ਤੇ ਜੀਤੀ ਤੇ ਸੇਵਕ ਬੈਸਟ ਰੇਡਰ ਰਹੇ। ਅੱਗੇ ਗੱਲ ਕਰਦੇ ਹਾਂ ਪਿੰਡ ਮਿਸ਼ਰੀ ਖਾਂ। ਇੱਥੇ ਪਹਿਲਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਸੀ, ਦੂਸਰਾ ਇਨਾਮ ਇੱਕ ਲੱਖ ਸੀ ਤੇ ਬੈਸਟ ਰੇਡਰ ਤੇ ਜਾਫੀ ਲਈ ਇਕੱਤੀ ਇਕੱਤੀ ਹਜ਼ਾਰ ਸੀ। ਇੱਥੇ ਫਾਈਨਲ ਮੈਚ ਫਰੰਦੀਪੁਰ ਵਰਸਸ ਰਾਮਦਾਸ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਰਾਮਦਾਸ ਯੂ ਐਸ ਏ ਰਹੀ ਤੇ ਸੈਕੰਡ ਫਰੰਦੀਪੁਰ ਦੀ ਟੀਮ ਰਹੀ। ਬੈਸਟਾਂ ਦੀ ਗੱਲ ਕਰੀ ਤਾਂ ਬੈਸਟ ਰੇਡਰ ਸੋਲਾਂ ਕਬੱਡੀਆਂ ਸੋ ਤੇਰਾਂ ਨੰਬਰ ਲੈ ਕੇ ਗੱਜਣ ਡੇਰਾ ਬਾਬਾ ਨਾਨਕ ਰਿਹਾ ਤੇ ਬੈਸਟ ਜਾਫੀ ਮੌਲਾ ਰਿਹਾ। ਬੈਸਟਾਂ ਨੂੰ ਇੱਥੇ ਇਕੱਤੀ ਇਕੱਤੀ ਹਜ਼ਾਰ ਸੀ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ।
ਨਜ਼ਰ ਨਾ ਲੱਗ ਜਾਵੇ ਕਿਸੇ ਦੀ ਖੇਡ Kabaddi ਨੂੰ। ਆਹ ਦੇਖੋ, ਆਹ ਦੇਖੋ ਟੱਕਰ, ਆਹ ਦੇਖੋ ਟੱਕਰ, ਆਹ ਦੇਖੋ ਟੱਕਰ, ਆਹ ਦੇਖੋ ਟੱਕਰ। ਗਿਆਰਾਂ ਹਜ਼ਾਰ ਦਾ।